ਜਲਦੀ ਥੱਲੇ ਕਰ ਲਾ।
ਤੇਰੇ ਸਾਹਮਣੇ ਹੀ ਆ, ਤੇਰੇ ਸਾਹਮਣੇ ਹੀ ਆ, ਤੇਰੇ ਸਾਹਮਣੇ ਹੀ ਆ।
ਢੰਗ ਨਾਲ ਗੱਲ ਕਰ ਤੂੰ।
ਅਸੀਂ ਢੰਗ ਨਾਲ
ਦਸ ਬੰਦੇ ਸੱਦੇ ਆ ਨਾ, ਉਹ ਠੇਕੇਦਾਰ ਹੀ, ਉਹਦੇ ਨਾਲ ਸੌ ਬੰਦਾ ਉੱਤੇ ਹੀ ਰਹਿੰਦਾ ਹੀ।
ਕੋਈ ਗੱਲ ਨਹੀਂ।
ਆਹੋ, ਤੈਨੂੰ ਮੈਂ ਦੱਸਦਾ ਆ ਤੇ ਫਿਰ ਲਾ ਯਾਰ ਸਿਆਪਾ ਨਿਬੇੜ।
ਲਾ ਫਿਰ, ਲਾ ਗੱਡੀ, ਲਾ ਗੱਡੀ ਲਿਆ, ਲਾ।
ਆ ਲਾ ਫਿਰ। ਹੁਣੇ ਨਾ ਨਾ ਭੰਨੀ ਤੇ ਜੱਟ ਦਾ ਪੁੱਤ ਨਾ ਗਈ ਮੈਨੂੰ।
ਲਾ ਗੱਡੀ।
ਇੱਥੇ ਲਾ ਇਹਦੇ ਹੁਣੇ ਨਾ ਭੰਨੀ ਤਾਂ ਗਈ।
ਤੈਨੂੰ ਤਿੰਨ ਨਹੀਂ ਚਾਹੀਦੀ, ਸਿੱਧੇ ਤਰੀਕੇ ਨਾਲ ਚੌਕੇ ਵੇਖ ਲਿਆ ਕਿ ਪੁਲਿਸ ਵਾਲਿਆਂ ਨੂੰ ਭੇਜ ਕੇ ਵੇਖ ਲਿਆ, ਤੂੰ ਹਟਦਾ ਹੀ ਨਹੀਂ ਆ।
ਉਹ ਬੰਦੇ ਵਾਲੀ ਗੱਲ ਤੂੰ ਬੰਦਾ ਬਣਾ ਲਾ ਵੀਡੀਓ, ਜਿੱਥੇ ਬਣਾ ਲਾ, ਬਣਾ ਲਾ, ਬਣਾ ਬਣਾ ਵੀਡੀਓ 'ਚ ਰਹੀਦਾ ਵਾ।
ਗੱਲ ਕਰ ਤੂੰ। ਬਣਾ ਲਾ ਵੀਡੀਓ।
ਵੀਡੀਓ ਹੀ ਇੱਥੇ ਬੁਲਾਉਂਦਾ ਪਿਆ, ਉਹ ਬੁਲਾਉਂਦਾ ਪਿਆ, ਉਹਨੂੰ ਬੁਲਾ ਲਾ ਜਾ ਜਾ ਬੁਲਾ ਉਹਨੂੰ ਕਾ ਬੁਲਾ।
ਇਹਨੇ ਮੂੰਹ ਮੂੰਹ ਕਰਨਾ ਗਾੜੀ।
ਮੈਂ ਅਵਿਨਾਸ਼ ਸ਼ਰਮਾ, ਭਾਰਤੀ ਜਨਤਾ ਪਾਰਟੀ amritsar ਜ਼ਿਲ੍ਹੇ ਦਾ ਵਾਈਸ ਪ੍ਰਧਾਨ ਹੈ। ਮੈਂ ਤੇ ਵੀਡੀਓ ਦੇਖ ਕੇ ਇੱਥੇ ਆਇਆ ਔਰ ਉਹ ਵੀਡੀਓ ਜਿਹੜੀ ਛੇਹਰਟੇ ਦੇ ਵਿੱਚ ਇਸ ਤਰ੍ਹਾਂ amritsar 'ਚ ਘੁੰਮ ਰਹੀ ਹੈ ਔਰ ਜੋ ਛੇਹਰਟੇ ਦੇ ਵਿੱਚ ਅੱਜ ਗੁੰਡਾਗਰਦੀ ਦਾ ਨੰਗਾ ਨਾਚ ਹੋਇਆ ਹੈ ਔਰ ਪ੍ਰਸ਼ਾਸਨ ਨਾਂ ਦੀ ਕਿਤੇ ਚੀਜ਼ ਨਜ਼ਰ ਨਹੀਂ ਆ ਰਹੀ, ਪੁਲਿਸ ਕੋਈ ਕਾਰ ਕਾਰਵਾਈ ਕਰ ਰਹੀ ਉਹ ਨਜ਼ਰ ਨਹੀਂ ਆ ਰਿਹਾ। ਤੇ ਅੱਜ ਇਹ ਸਾਰੀਆਂ ਪਾਰਟੀਆਂ ਦੇ ਜਿਹੜੇ ਮੋਹਤਬਰ ਬੰਦੇ ਇੱਥੇ ਅਸੀਂ ਸਭ ਪਹੁੰਚੇ ਆ, ਵਿੱਚ ਕੌਂਸਲਰ ਸਾਹਿਬਾਨ ਵੀ ਸਾਰੇ ਛੇਹਰਟੇ ਦੇ, ਕਿਉਂਕਿ ਛੇਹਰਟੇ 'ਚ ਇਸ ਤਰ੍ਹਾਂ ਦੀ ਗੁੰਡਾਗਰਦੀ ਕਦੀ ਦੇਖੀ ਨਹੀਂ ਗਈ ਕਿ ਸ਼ਰੇਆਮ ਕਿਸੇ ਦੀ ਦੁਕਾਨ ਬੰਦ ਕਰ ਦਿੱਤੀ ਜਾਵੇ, ਬਾਹਰ ਜਿਹੜੇ ਉਹਦੇ ਵਿਚਾਰੇ ਕਾਰਕ ਵਰਕਰ ਨੇ ਉਹਨਾਂ ਨੂੰ ਕੁੱਟਿਆ ਜਾਵੇ, ਸ਼ਰੇਆਮ ਪਿਸਤੌਲਾਂ ਦਿਖਾਈਆਂ ਜਾਣ, ਦਾਤਰ ਦਿਖਾਏ ਜਾਣ, ਕਿਰਪਾਨਾਂ ਲਹਿਰਾਈਆਂ ਜਾਣ ਪੂਰੇ ਛੇਹਰਟੇ ਦੇ ਵਿੱਚ ਔਰ ਇਹ ਧਮਕੀ ਦਿੱਤੀ ਜਾਵੇ ਕਿ ਅਸੀਂ ਤੁਹਾਡੀਆਂ ਦੁਕਾਨਾਂ ਬੰਦ ਕਰ ਦਿਆਂਗੇ, ਅਸੀਂ ਤੁਹਾਡਾ ਵਪਾਰ ਬੰਦ ਕਰ ਦਿਆਂਗੇ। ਮੈਂ ਜਿੱਥੇ ਛੇਹਰਟੇ ਦੇ ਸਾਰੀਆਂ ਪਾਰਟੀਆਂ ਵੱਲੋਂ ਇਹ ਪੂਰੇ ਪ੍ਰਸ਼ਾਸਨ ਨੂੰ ਆਗਾਹ ਕਰਨਾ ਚਾਹੁੰਦਾ ਕਿ ਜੇ ਇਹਨਾਂ ਗੁੰਡਾ ਅਨਸਰਾਂ ਦੇ ਉੱਤੇ ਕਾਰਵਾਈ ਨਾ ਹੋਈ ਤੇ ਕੱਲ ਜੋ ਧਰਨੇ ਲੱਗਣਗੇ, ਜੋ ਛੇਹਰਟਾ ਬਾਜ਼ਾਰ ਬੰਦ ਹੋਏਗਾ। ਔਰ ਸਾਰੇ ਦੁਕਾਨਦਾਰ ਸਾਥੀਆਂ ਵੱਲੋਂ ਵੀ ਮੈਂ ਪ੍ਰਸ਼ਾਸਨ ਨੂੰ ਸਿੱਧਾ ਸਪਸ਼ਟ ਅਲਟੀਮੇਟਮ ਦਿੰਦਾ ਕਿ ਜਾਂ ਤੇ ਇਸ ਗੁੰਡਾਗਰਦੀ ਨੂੰ ਤੁਸੀਂ ਰੋਕ ਦਿਓ, ਨਹੀਂ ਤੇ ਕੱਲ ਸਾਨੂੰ ਸਾਰਿਆਂ ਨੂੰ ਪੂਰਾ ਛੇਹਰਟਾ ਬਾਜ਼ਾਰ ਬੰਦ ਕਰਕੇ ਜੀਟੀ ਰੋਡ ਤੇ ਛੇਹਰਟਾ ਚੌਂਕ ਦੇ ਵਿੱਚ ਧਰਨਾ ਦੇਣਾ ਪਵੇਗਾ। ਇਹ ਹੁਣ ਪ੍ਰਸ਼ਾਸਨ ਦੇ ਹੱਥ 'ਚ ਆ ਕਿ ਇਸ ਗੁੰਡਾਗਰਦੀ ਦੇ ਉੱਤੇ ਨਕੇਲ ਕੱਸਣੀ ਹੈ ਕਿ ਨਹੀਂ ਕੱਸਣੀ।
ਗੁਰਦੇਵ ਸਿੰਘ ਜੱਗੀ ਹੈ ਜੀ। ਅੱਜ ਜੋ ਮੈਂ ਸੁਣਿਆ ਆ ਕੇ, ਮੈਂ ਸ਼ਾਮ ਦੇ ਕੋਈ ਚਾਰ ਤੋਂ ਪੰਜ ਵਜੇ ਮੈਂ ਆ ਕੇ ਇੱਥੇ ਰੁਕਿਆ। ਮੇਰੇ ਆਉਣ ਤੇ ਕਾਫੀ ਇੱਥੇ ਭੀੜ ਸੀ। ਜਦੋਂ ਪਤਾ ਲੱਗਾ ਕਿ ਗੱਲ ਕੀ ਹੋਈ ਆ ਤੇ ਇਹਨਾਂ ਨੇ ਤੁਹਾਨੂੰ ਦੱਸਿਆ ਹੀ ਹੈ, ਨਈਅਰ ਸਾਹਿਬ ਨੇ, ਬਾਕੀ ਵੀ ਪਤਵੰਤਿਆਂ ਨੇ ਦੱਸਿਆ ਵੀ ਇਹ ਜੋ ਨੰਗਾ ਨਾਚ ਅੱਜ ਹੋਇਆ ਵਾ ਛੇਹਰਟੇ ਦੇ ਵਿੱਚ, ਉਹ ਵੀ ਆ ਕੇ ਬਾਹਰੋਂ ਆ ਕੇ ਇੱਕ ਆ ਹਸਪੀਟਲ ਹੈ ਇਹਨਾਂ ਦੀ ਦੁਕਾਨ ਦੇ ਨਾਲ, ਤੇ ਉਹਦੇ ਵੱਲੋਂ ਡਾਕਟਰ ਸਾਹਿਬ ਵੱਲੋਂ ਪਹਿਲਾਂ ਵੀ ਬੜੀਆਂ ਵਧੀਕੀਆਂ ਕੀਤੀਆਂ ਗਈਆਂ। ਹਰ ਵਾਰੀ ਹੀ ਉਹ ਆਪਣਾ ਪਤਾ ਨਹੀਂ ਉਹਦਾ ਲਾਇਸੈਂਸ ਹੈਗਾ ਪਿਸਤੌਲ ਦਾ ਕਿ ਨਹੀਂ ਹੈਗਾ, ਪਰ ਹਰ ਵਾਰੀ ਇਹਨਾਂ ਦੀ ਕੰਟਪੀ ਤੇ ਲਾ ਕੇ ਰੱਖ ਦਿੰਦੇ ਆ ਕੇ। ਤੇ ਇਸ ਵਾਰੀ ਤਾਂ ਉਹਨਾਂ ਨੇ ਜ਼ਿਆਦਾ ਹੀ ਕਰਤਾ ਵੀ ਇਹਨਾਂ ਨੂੰ ਪਹਿਲਾਂ ਰੰਮੀ ਵੱਲੋਂ ਸਮਝਾਇਆ ਵੀ ਗਿਆ, ਸਾਡੇ ਇੱਥੋਂ ਦੇ ਬਹੁਤ ਹੀ ਸੀਨੀਅਰ ਨੇਤਾ ਉਹ ਕਾਂਗਰਸ ਦੇ, ਉਹਨਾਂ ਵੱਲੋਂ ਸਮਝਾਇਆ ਗਿਆ, ਪਰ ਉਹਨਾਂ ਨਾਲ ਵੀ ਬੜੀ ਜ਼ਿਆਦਾ ਉਹਨਾਂ ਨੇ ਬਦਤਮੀਜ਼ੀ ਨਾਲ ਬੋਲੇ ਤੇ ਬਹੁਤ ਧੱਕਮ ਧੱਕੀ ਬਹੁਤ ਸਾਰਾ ਕੁਝ ਹੋਇਆ। ਉਸ ਤੋਂ ਬਾਅਦ ਉਨੀ ਕੁ ਦੇਰ ਦੇ ਵਿੱਚ ਇਹਨਾਂ ਨੇ ਕੋਈ ਇਹਨਾਂ ਦੇ ਆਪਣੇ ਮਜੀਠੇ ਤੋਂ ਜਾਂ ਕਿਤੋਂ ਦੇ ਵੀ ਠੇਕੇਦਾਰ ਨੇ, ਉਹਨਾਂ ਨੇ ਆ ਕੇ ਪੂਰਾ ਨੰਗਾ ਨਾਚ ਕੀਤਾ। ਸ਼ਰੇਆਮ ਉਹਨਾਂ ਨੇ ਕਿਰਪਾਨਾਂ, ਗੰਡਾਸੀਆਂ, ਦਾਤਰ, ਪਿਸਤੌਲ, ਪੂਰੀ ਸ਼ਰੇਆਮ ਸਾਰੀ ਵੀਡੀਓ ਤੁਹਾਨੂੰ ਦਿੱਤੀ ਜਾਊਗੀ। ਤੇ ਇਹਦੇ ਨਾਲ ਨਾਲ ਇਹ ਕਿਹਾ ਗਿਆ ਵੀ ਅਸੀਂ ਤੇ ਸੌ ਪੰਜਾਹ ਬੰਦਾ ਹਮੇਸ਼ਾ ਇਕੱਠੇ ਹੁੰਦੇ ਆ ਤੇ ਪੁਲਿਸ ਨਾਲ ਸਾਡਾ ਰੋਜ਼ ਦਾ ਵਾਸਤਾ ਵਾ, ਅਸੀਂ ਕੋਈ ਬਹੁਤੀ ਪੁਲਿਸ ਦੀ ਪਰਵਾਹ ਨਹੀਂ ਕਰਦੇ। ਇਸ ਕਰਕੇ ਮੈਂ ਪ੍ਰਸ਼ਾਸਨ ਤੋਂ ਇਹ ਮੰਗ ਕਰਦਾ ਵੀ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਨਹੀਂ ਤੇ ਫਿਰ ਕੋਈ ਨਾ ਕੋਈ ਜਿਹੜਾ ਸੰਘਰਸ਼ ਵਿੱਢਿਆ ਜਾਊਗਾ, ਜਿਹੜਾ ਵੀ ਤਾਂ ਛਾੜੇ ਚੌਂਕ ਨੂੰ ਆਪਾਂ ਸਾਰੇ ਹੀ ਸਾਰੇ ਭਰਾ ਹੀ ਇਕੱਠੇ ਹੋਏ ਇੱਥੇ, ਜੇ ਸ਼ਾਲਾ ਜੀ ਨੇ ਇੱਥੇ, ਸਾਡੇ ਲੰਮ- ਪੰਮਾ ਜੀ ਨੇ, ਨਾਲ ਵਿਪਨ ਜੀ, ਹੋਰ ਵੀ ਸਾਡੇ ਪਤਵੰਤੇ ਸਾਰੇ ਇੱਥੇ ਇਕੱਠੇ ਨੇ। ਜੇਕਰ ਇਹਦੇ ਵਾਸਤੇ ਸਵੇਰੇ ਬਿਲਕੁਲ ਪਲਾਨ ਕੀਤਾ ਜਾਊਗਾ, ਜੇਕਰ ਰਾਤ ਦੀ ਰਾਤ ਇਹਨਾਂ ਨੂੰ ਵੈਸੇ ਤਾਂ ਹੁਣੇ ਹੀ ਪਰਚਾ ਦਰਜ ਕਰਨਾ ਚਾਹੀਦਾ ਪ੍ਰਸ਼ਾਸਨ ਤੋਂ। ਸਾਨੂੰ ਇੱਕ ਪ੍ਰਸ਼ਾਸਨ ਤੋਂ ਬਹੁਤ ਆਸ ਵੀ ਆ, ਬਹੁਤ ਆਸ ਆ ਵੀ ਇਹ ਹੁਣ ਹੁਣੇ ਹੀ ਕਰ ਦੇਣਗੇ। ਜੋ ਜੋ ਅਸੀਂ ਉਹਨਾਂ ਨੂੰ ਵੀਡੀਓ ਮੁਹੱਈਆ ਕਰਾਈਆਂ, ਉਹਦੇ ਆਧਾਰ ਦੇ ਹੇਠ ਤੇ ਪਰਚਾ ਦਰਜ ਕਰ ਦਿੱਤਾ ਹੋਣਾ ਚਾਹੀਦਾ। ਬਾਕੀ ਅੱਗੇ ਸਵੇਰ ਤੱਕ ਵੇਟ ਕਰਦੇ ਹਾਂ ਜੀ। ਧੰਨਵਾਦ।
ਕੀ ਮਾਮਲਾ?
ਮਾਮਲਾ ਅੱਜ ਦੁਪਹਿਰੇ ਤੇ ਇਹਨਾਂ ਦੀ ਲਾਡ ਕਾਰਾਂ ਦੀ ਦੁਕਾਨ ਆ, ਸੇਲ ਪਰਚੇਜ ਦਾ ਇਹਨਾਂ ਦਾ ਕੰਮ ਆ। ਇਸ਼ੂ ਗੱਡੀਆਂ ਲੋਨ ਤੋਂ ਡਾਕਟਰ ਸਾਹਿਬ ਨੂੰ ਇਹ ਇਹ ਕੰਪਲੇਂਟ ਹੈਗੀ ਹੈ ਇਹਨਾਂ ਤੋਂ ਕਿ ਇਹ ਗੱਡੀਆਂ ਉਹਨਾਂ ਦੇ ਹਸਪੀਟਲ ਦੇ ਅੱਗੇ ਲਾਉਂਦੇ ਆ। ਇਹ ਗੱਲ ਜਿਹੜੀ ਹੈਗੀ ਆ, ਉਹਨਾਂ ਨੇ ਬਜਾਏ ਦੁਕਾਨਦਾਰ ਆ ਜਿਹੜੇ ਇੱਥੇ ਆਈਏ ਲਾਡ ਜਾਂ ਉਹ ਅਹ, ਰੋਹਿਤ ਕੁਮਾਰ, ਉਹਨਾਂ ਦੇ ਪੇਰੈਂਟਸ ਨੂੰ ਦਿੰਦੇ ਜਾਂ ਇੱਥੇ ਲਾਗੇ ਸਾਡੇ ਕਾਉਂਸਲਰ ਆ ਰੰਮੀ ਜੀ, ਉਹਨਾਂ ਨੂੰ ਡਾਕਟਰ ਸਾਹਿਬ ਕਹਿੰਦੇ ਕਿ ਮਤਲਬ ਇਹ ਮੈਨੂੰ ਪ੍ਰੋਬਲਮ ਹੈਗੀ ਆ, ਇਸ਼ੂ ਹੈਗਾ ਵਾ। ਬਜਾਏ ਕਿਸੇ ਮੋਹਤਬਰ ਬੰਦੇ ਦੇ ਜਾਂ ਪੇਰੈਂਟਸ ਦੇ ਧਿਆਨ ਤੋਂ ਲਿਆਉਣ ਤੋਂ ਬਗੈਰ ਉਹਨਾਂ ਨੇ ਪਹਿਲਾਂ ਪੁਲਿਸ ਦੇ ਰਾਹੀਂ ਇਹ ਤੋਂ ਗੱਡੀਆਂ ਚੁਕਾਉਣ ਦੀ ਕੋਸ਼ਿਸ਼ ਕੀਤੀ ਆ। ਦੋ ਤਿੰਨ ਦਫਾ ਜੇ ਉਹ ਤੋਂ ਨਹੀਂ ਹੋਏ, ਉਸ ਤੋਂ ਅੱਜ ਉਹਨਾਂ ਨੇ ਡਾਕਟਰ ਸਾਹਿਬ ਨੇ ਆਪਣੇ ਦੋਸਤਾਂ ਨੂੰ ਬੁਲਾ ਕੇ, ਕੋਈ ਠੇਕੇਦਾਰ ਹੈਗੇ ਆ ਜਿਨ੍ਹਾਂ ਕੋਲ ਸ਼ਰਾਬ ਦੇ ਠੇਕੇ ਵਗੈਰਾ ਹੈਗੇ ਆ, ਉਹਨਾਂ ਲਿਆ ਕੇ ਉਹਨਾਂ ਨੇ ਆ ਕੇ ਫਰਜ਼ ਬਣਦਾ ਸੀ ਮੋਹਤਬਰ ਬੰਦੇ ਦਾ ਕਿ ਆ ਕੇ ਪਹਿਲਾਂ ਇਹਨਾਂ ਨਾਲ ਗੱਲ ਕੀਤੀ ਜਾਵੇ। ਬਜਾਏ ਗੱਲਬਾਤ ਕਰਨ ਤੋਂ ਪਿਸਤੌਲਾਂ ਲਹਿਰਾਈਆਂ ਗਈਆਂ ਵਾ, ਦਾਤਰ ਕਿਰਪਾਨਾਂ ਲਹਿਰਾਈਆਂ ਗਈਆਂ, ਜੋ ਸਰਾਸਰ ਗੁੰਡਾਗਰਦੀ ਆ। ਔਰ ਉਹਦੇ ਨਾਲ ਨਾਲ ਇਹ ਵੀ ਬੋਲਿਆ ਗਿਆ ਵਾ ਕਿ ਸਾਨੂੰ ਪੁਲਿਸ ਦਾ ਕੋਈ ਡਰ ਖੋਫ ਨਹੀਂ ਹੈਗਾ, ਪੁਲਿਸ ਦਾ ਔਰ ਲੜਾਈ ਆ ਝਗੜਾ ਅਸੀਂ ਰੋਜ਼ ਹੀ ਸੌ ਬੰਦਾ ਸਾਡੇ ਨਾਲ ਹੁੰਦਾ ਵਾ, ਸਾਡੀ ਟੀਮ ਦੇ ਵਿੱਚ ਹੁੰਦਾ ਵਾ, ਲੜਾਈਆਂ ਝਗੜੇ ਤਾਂ ਅਸੀਂ ਰੋਜ਼ ਕਰਦੇ ਆ। ਸੋ ਅਸੀਂ ਪ੍ਰਸ਼ਾਸਨ ਕੋ ਖਾਸ ਵਿਸ਼ੇਸ਼ ਤੌਰ ਤੇ ਸੀਪੀ ਸਾਹਿਬ ਕੋ ਮੰਗ ਕਰਦੇ ਆ ਕਿ ਐਸੇ ਗੁੰਡਾ ਅਨਸਰ ਜਿਹੜੇ ਆ ਆ ਕੇ ਇਲਾਕੇ ਦਾ ਮਾਹੌਲ ਖਰਾਬ ਕਰਦੇ ਹਨ, ਇਲਾਕੇ ਦੀ ਅਮਨ ਸ਼ਾਂਤੀ ਨੂੰ ਭੰਗ ਕਰਦੇ ਹਨ, ਉਹਨਾਂ ਲੋਕਾਂ ਦੇ ਬਰਖਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ ਔਰ ਛੇਹਰਟੇ ਵਾਸੀਆਂ ਨੂੰ ਵਿਸ਼ਵਾਸ ਹੋਣਾ ਦਵਾਇਆ ਜਾਵੇ ਕਿ ਗਾਂਹ ਤੋਂ ਅਗਰ ਐਸੀ ਕੋਈ ਗੁੰਡੇਗਰਦੀ ਹੁੰਦੀ ਆ ਤੇ ਇਮੀਡੀਏਟ ਤੌਰ ਤੇ ਐਕਸ਼ਨ ਹੋਏਗਾ। ਜਿਸ ਤਰ੍ਹਾਂ ਮੇਰੇ ਸਾਥੀਆਂ ਨੇ ਦੱਸਿਆ ਕਿ ਕੱਲ ਰਾਤ ਤੱਕ ਅਗਰ ਜੇ ਕੋਈ ਐਕਸ਼ਨ ਨਹੀਂ ਹੁੰਦਾ ਤੇ ਪਰਸੋਂ ਆਪਾਂ ਕੋਈ ਵੱਡੇ ਪੱਧਰ ਤੇ ਧਰਨਾ ਪ੍ਰਦਰਸ਼ਨ ਕਰਾਂਗੇ ਔਰ ਸਰਕਾਰ ਔਰ ਪ੍ਰਸ਼ਾਸਨ ਦੇ ਖਿਲਾਫ ਆਪਾਂ ਜੋ ਵੀ ਆਪਣੀਆਂ ਮੰਗਾਂ ਰੱਖਾਂਗੇ ਔਰ ਖਿਲਾਫ ਇਹਨਾਂ ਦੇ ਜੋ ਵੀ ਸਾਡੇ ਕੋਲ ਹੋ ਸਕਿਆ ਛੇਹਰਟਾ ਸਾਰਾ ਬੰਦ ਕਰਾਵਾਂਗੇ। ਨੈਣਗੜ੍ਹ ਬੰਦ ਹੋਏਗਾ, ਛੇਹਰਟਾ ਬਾਜ਼ਾਰ ਬੰਦ ਹੋਏਗਾ, ਖੰਡ ਵਾਲਾ ਬੰਦ ਹੋਏਗਾ, ਸਾਰਾ ਜਿਹੜੇ ਆਪਾਂ ਆਟੋ ਯੂਨੀਅਨ ਔਰ ਜਿੰਨੀਆਂ ਵੀ ਛੇਹਰਟੇ ਦੀਆਂ ਜਿਹੜੀਆਂ ਅਹ, ਦੁਕਾਨਦਾਰ ਯੂਨੀਅਨ ਆ, ਸਾਰਿਆਂ ਨੇ ਸਾਡੇ ਸਾਡੇ ਨਾਲ ਸਮਰਥਨ ਦਿੱਤਾ ਵਾ। ਵਿਸ਼ੇਸ਼ ਤੌਰ ਤੇ ਕਾਰ ਐਸੋਸੀਏਸ਼ਨ ਨੇ ਸਾਰੇ ਸਾਥੀ ਅੱਜ ਆਏ ਆ, ਹੁਣ ਇਹਨਾਂ ਕੋਲ ਸਾਰੇ ਪਹੁੰਚੇ ਹਨ ਔਰ ਸਾਰਿਆਂ ਨੇ ਵਿਸ਼ਵਾਸ ਦਵਾਇਆ ਕਿ ਕੱਲ ਰਾਤ ਤੱਕ ਅਗਰ ਜੇ ਨਹੀਂ ਕੋਈ ਕਾਰਵਾਈ ਹੁੰਦੀ ਤਾਂ ਪਰਸੋਂ ਅਸੀਂ ਪੁਲਿਸ ਦੇ ਖਿਲਾਫ ਇੱਥੇ ਧਰਨਾ ਦੇਵਾਂਗੇ।
ਸ਼ਹਿਰ ਦੇ ਵਿੱਚ ਗੁੰਡਾਗਰਦੀ ਦੀਆਂ ਘਟਨਾਵਾਂ ਦਿਨ ਬ ਦਿਨ ਵੱਧਦੀਆਂ ਪਈਆਂ ਵਾ। ਅੱਜ ਛੇਹਰਟੇ ਦੇ ਵਿੱਚ ਗੁੰਡਾਗਰਦੀ ਦਾ ਨਾਚ ਦੇਖਿਆ ਗਿਆ। ਜੇ ਕਿਸੇ ਕੋਲ ਕੋਈ ਗਲਤੀ ਹੋ ਜਾਂਦੀ ਹੈ ਤਾਂ ਸਮਝਾਉਣ ਦਾ ਕੋਈ ਤਰੀਕਾ ਹੁੰਦਾ। ਜੇ ਗੱਡੀਆਂ ਲਗਾਈਆਂ ਗਈਆਂ ਸੀ ਤੇ ਗੱਡੀਆਂ ਨੂੰ ਹਟਾਉਣ ਵਾਸਤੇ ਆਪਾਂ ਆ ਕੇ ਬੇਨਤੀ ਵੀ ਕੀਤੀ ਜਾ ਸਕਦੀ ਸੀ ਤੇ ਜਾਂ ਫਿਰ ਉਹਦੀ ਦਰਖਾਸਤ ਦਿੱਤੀ ਜਾ ਸਕਦੀ ਸੀ, ਪਰ ਇਸ ਦੇ ਉਲਟ ਅੱਜ ਛੇਹਰਟੇ ਦੇ ਵਿੱਚ ਗੁੰਡਾਗਰਦੀ ਵੇਖੀ ਗਈ, ਜਿਸ ਦੀ ਸੀਸੀਟੀਵੀ ਫੁਟੇਜ ਵੀ ਤੁਹਾਨੂੰ ਮੌਕੇ ਤੇ ਨਾਲ ਦਿੱਤੀ ਜਾਏਗੀ। ਇਲਾਕੇ ਦੇ ਵਿੱਚ ਬਹੁਤ ਬਾਹਰੋਂ ਬੰਦੇ ਸੱਦ ਕੇ ਇਸ ਦੁਕਾਨ ਦੇ ਉੱਪਰ ਝਗੜਾ ਕੀਤਾ ਗਿਆ। ਬਾਹਰੋਂ ਵਿਅਕਤੀਆਂ ਨੇ ਆ ਕੇ ਕਸਰ ਕੋਈ ਨਹੀਂ ਛੱਡੀ, ਵੈਪਨ ਨਾਲ ਲਿਆਏ ਆ, ਹਥਿਆਰ ਨਾਲ ਲੈ ਕੇ ਆਏ ਆ। ਸਿਰਫ ਸਾਡੇ ਸੱਜਣਾ ਵੱਲੋਂ ਹਲੀਮੀ ਦੇ ਨਾਲ ਇਸ ਲੜਾਈ ਨੂੰ ਰੋਕਿਆ ਗਿਆ, ਕਿਉਂਕਿ ਬਾਰ-ਬਾਰ ਇੱਕੋ ਹੀ ਗੱਲ ਸ਼ਿਕਾਇਤ ਹੁੰਦੀ ਆ। ਇਹਨਾਂ ਕਹਿਣਾ ਸੀ ਕਿ ਗੱਡੀਆਂ ਵੀ ਤੁਸੀਂ ਲਾਉਂਦੇ ਤੇ ਝਗੜਾ ਵੀ ਤੁਸੀਂ ਕਰਦੇ ਜੋ, ਪਰ ਝਗੜੇ ਨੂੰ ਅੱਜ ਰੋਕਿਆ ਗਿਆ। ਉਹਨਾਂ ਵੱਲੋਂ ਗੁੰਡਾਗਰਦੀ ਪੂਰੀ ਕੀਤੀ ਗਈ। ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਜੇ ਚੌਵੀ ਘੰਟੇ ਦੇ ਵਿੱਚ ਇਹ ਪਰਚਾ ਦਰਜ ਨਾ ਕੀਤਾ ਗਿਆ ਤੇ ਛੇਹਰਟੇ ਚੌਂਕ 'ਚ ਧਰਨਾ ਲਾਇਆ ਜਾਏਗਾ, ਕਿਉਂਕਿ ਜਿੰਨੇ ਦੁਕਾਨਦਾਰ ਐਸੋਸੀਏਸ਼ਨ ਆ ਉਹ ਸਾਰੇ ਇਕੱਠੇ ਹੋਏ ਆ। ਮੌਕੇ ਤੇ ਸਾਡੇ ਕੌਂਸਲਰ ਸਾਹਿਬਾਨ ਵੀ, ਜਿੰਨੇ ਛੇਹਰਟੇ ਦੇ ਸਾਡੇ ਪ੍ਰਤੀਨਿਧੀ ਆ, ਉਹ ਸਾਰੇ ਇਕੱਠੇ ਹੋ ਕੇ ਇੱਕ ਸੁਰ ਦੇ ਵਿੱਚ ਉਹਨਾਂ ਕਿਹਾ ਵੀ ਇਹ ਗੁੰਡਾਗਰਦੀ ਬਰਦਾਸ਼ਤ ਨਹੀਂ ਕੀਤੀ ਜਾਏਗੀ, ਜਲਦੀ ਤੋਂ ਜਲਦੀ ਇਹਨਾਂ ਵਿਅਕਤੀਆਂ ਖਿਲਾਫ ਪਰਚਾ ਦਰਜ ਕੀਤਾ ਜਾਵੇ। ਜੇ ਪਰਚਾ ਦਰਜ ਨਹੀਂ ਕੀਤਾ ਜਾਂਦਾ ਤੇ ਸਾਨੂੰ ਸੰਘਰਸ਼ ਕਰਨਾ ਪਏਗਾ।
ਅੱਜ ਰਹਿਮਤ ਹਸਪਤਾਲ ਛੇਹਰਟਾ ਤੇ ਲਾਡ ਮੋਟਰ ਵਾਲਿਆਂ ਦਾ ਆਪਸ ਵਿੱਚ ਗੱਡੀਆਂ ਲਾਉਣ ਤੋਂ ਝਗੜਾ ਹੋਇਆ ਜੀ। ਇਹਨਾਂ ਦੋਨਾਂ ਦਾ ਜਿਹੜਾ ਝਗੜਾ ਆ ਦੋ ਕੁ ਵਜੇ ਦੇ ਕਰੀਬ ਹੋਇਆ ਜੀ, ਜਿਹਦੇ ਵਿੱਚ ਦੋਨਾਂ ਹੀ ਧਿਰਾਂ ਨੇ ਦਰਖਾਸਤਾਂ ਦਿੱਤੀਆਂ।
ਹਾਂਜੀ, ਤੇ ਇਹ ਹੁਣ ਇਹਦੇ ਸੰਬੰਧੀ ਜਿਹੜੀ ਵੈਰੀਫਾਈ ਅਸੀਂ ਕਰ ਰਹੇ ਹਾਂ, ਜਿਹੜੀ ਵੀ ਧਿ- ਧਿਰ ਦੇ ਖਿਲਾਫ ਅ, ਕੋਈ ਸਾਨੂੰ ਸਬੂਤ ਆਇਆ, ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ।
ਇੱਕ ਸੀਸੀਟੀਵੀ ਵੀ ਬੜੀ ਵਾਇਰਲ ਹੋਈ ਹੈ, ਹਸਪੀਟਲ ਵੱਲੋਂ ਗੁੰਡਾਗਰਦੀ ਦਿਖਾਈ ਗਈ, ਨੰਗੀਆਂ ਕਿਰਪਾਨਾਂ, ਪਿਸਟਲ ਲੈ ਕੇ ਆਏ ਗਏ।
ਕੋਈ ਨਹੀਂ, ਅਸੀਂ ਚੈੱਕ ਕਰ ਰਹੇ ਹਾਂ, ਕੋਈ ਗੱਲ ਨਹੀਂ, ਜਿਹੜਾ ਵੀ ਹੋਊਗਾ ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ।
ਸਰ, ਪਤਾ ਲੱਗਾ ਕਿ ਪਿਸਟਲ ਜਿਹੜਾ ਵਰਤਿਆ ਗਿਆ ਉਹ ਲਾਇਸੈਂਸ ਸੀ ਜਾਂ ਵਿਦਆਊਟ ਲਾਇਸੈਂਸ ਸੀ?
ਅਸੀਂ ਤਸਦੀਕ ਕਰ ਰਹੇ ਹਾਂ, ਤਸਦੀਕ ਕਰਕੇ ਜਿਹੜਾ ਵੀ ਆਊਗਾ ਸਾਹਮਣੇ ਉਹਦੇ ਖਿਲਾਫ ਕਾਰਵਾਈ ਕਰਾਂਗੇ।
ਤੇ ਲੱਗਦਾ ਹਸਪੀਟਲ ਵਾਲਿਆਂ ਨੇ ਜਿਹੜਾ ਹਸਪੀਟਲ ਵਾਲਾ ਕਰਕੇ ਹੋਇਆ।
ਤਸਦੀਕ ਕਰ ਰਹੇ ਹਾਂ ਜੀ, ਤਸਦੀਕ ਕਰਕੇ ਕਰਾਂਗੇ ਕਾਰਵਾਈ।
ਕੋਈ ਗ੍ਰਿਫਤਾਰੀ ਹੋਈ ਹੈ ਸਰ ਹੁਣ ਤੱਕ ਜੀ?
ਨਹੀਂ, ਤਸਦੀਕ ਕਰਕੇ ਕਾਰਵਾਈ ਕਰਾਂਗੇ, ਕੋਈ ਗੱਲ ਨਹੀਂ।
ਠੀਕ ਹੈ।